ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਸੂਬੇ ਭਰ ਦੀਆਂ ਕਿਸਾਨ ਯੂਨੀਅਨਾਂ, ਮਜ਼ਦੂਰ ਗਰੁੱਪਾਂ, ਵਿਦਿਆਰਥੀ ਸੰਗਠਨਾਂ, ਦੁਕਾਨਦਾਰਾਂ ਤੇ ਕਰਮਚਾਰੀਆਂ ਨੂੰ ਅੱਜ ਲੁਧਿਆਣੇ ਜ਼ਿਲ੍ਹੇ ਦੇ ਯੋਧਾ ਪਿੰਡ ਦੀ ਅਨਾਜ ਮੰਡੀ ਵਿੱਚ ਹੋਣ ਵਾਲੀ ਜ਼ਮੀਨ ਬਚਾਓ ਰੈਲੀ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ ਹੈ। ਇਹ ਸੱਦਾ ਸਮਾਗਮ ਦੀਆਂ ਤਿਆਰੀਆਂ ਨੂੰ ਅੰਤਿਮ ਰੂਪ ਦੇਣ ਲਈ ਇੱਕ ਸਮੀਖਿਆ ਮੀਟਿੰਗ ਤੋਂ ਬਾਅਦ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਦਿੱਤਾ ਗਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਸੂਬਾ ਸਰਕਾਰ ਤੇ ਵਿਵਾਦਪੂਰਨ ਜ਼ਮੀਨ ਪੂਲਿੰਗ ਨੀਤੀ ਨੂੰ ਉਤਸ਼ਾਹਿਤ ਕਰਕੇ ਕਾਰਪੋਰੇਟ ਦਬਾਅ ਅੱਗੇ ਝੁਕਣ ਦਾ ਦੋਸ਼ ਲਗਾਇਆ ਹੈ। ਪ੍ਰਦਰਸ਼ਨਕਾਰੀਆਂ ਵੱਲੋਂ ਇਸ ਕਾਲੀ ਨੀਤੀ ਵਜੋਂ ਵਰਣਿਤ ਕੀਤੇ ਜਾਣ ਤੇ ਇਸ ਦਾ ਉਦੇਸ਼ ਉਪਜਾਊ ਖੇਤੀਬਾੜੀ ਜ਼ਮੀਨ ਨੂੰ ਨਿੱਜੀ ਵਿਕਾਸਕਾਰਾਂ ਨੂੰ ਘੱਟ ਕੀਮਤਾਂ ਤੇ ਤਬਦੀਲ ਕਰਨਾ ਹੈ। ਆਗੂਆਂ ਨੇ ਕਿਹਾ ਕਿ ਇਸ ਵੇਲੇ 65,000 ਏਕੜ ਤੋਂ ਵੱਧ ਜ਼ਮੀਨ ਕਣਕ, ਝੋਨਾ ਤੇ ਸਬਜ਼ੀਆਂ ਵਰਗੀਆਂ ਮਹੱਤਵਪੂਰਨ ਫਸਲਾਂ ਪੈਦਾ ਕਰਦੀ ਹੈ, ਜੋ ਅਨਾਜ ਤੇ ਦੇਸ਼ ਨੂੰ ਭੋਜਨ ਦਿੰਦੀਆਂ ਨੇ। ਇਹਨਾਂ ਜ਼ਮੀਨਾਂ ਨੂੰ ਕੰਕਰੀਟ ਦੇ ਜੰਗਲਾਂ ਵਿੱਚ ਬਦਲਣ ਨਾਲ ਭੋਜਨ ਅਸੁਰੱਖਿਆ ਤੇ ਵਿਆਪਕ ਭੁੱਖਮਰੀ ਪੈਦਾ ਹੋਵੇਗੀ।
ਪਿਛਲੇ ਸਾਲ ਵੀ ਕਿਸਾਨ ਰੱਜ ਕੇ ਰੁਲਿਆ, ਰੱਜ ਕੇ ਖਰਾਬ ਕੀਤਾ ਔਰ ਬਰਬਾਦ ਕਰਕੇ ਰੱਖਤਾ, ਤੇ ਇਸ ਵਾਰੀ ਫੇਰ ਉਹੀ ਤਿਆਰੀ ਦੁਬਾਰਾ ਫੇਰ ਹੋ ਰਹੀ ਹੈ। ਇਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਅਸੀਂ ਸਮਝਦੇ ਹਾਂ ਕਿ ਇਹ ਲੜਾਈ ਕੇਵਲ ਕਿਸਾਨ ਦੀ ਨਹੀਂ ਰਹੀ, ਇਹ ਹਰ ਵਰਗ ਦੀ ਲੜਾਈ ਬਣ ਗਈ ਹੈ। ਤੋ ਜਿੰਨੇ ਵੀ ਕਮਿਊਨਿਟੀਆਂ ਦੇ ਲੋਕ ਨੇ, ਜਿੰਨੀਆਂ ਵੀ ਯੂਨੀਅਨਸ ਨੇ, ਚਾਹੇ ਉਹ ਵਪਾਰ ਮੰਡਲ ਹੈ, ਚਾਹੇ ਉਹ ਸਟੂਡੈਂਟਾਂ ਦੀ ਯੂਨੀਅਨ ਹੈ, ਚਾਹੇ ਮਜ਼ਦੂਰਾਂ ਦੀ ਯੂਨੀਅਨ ਹੈ, ਚਾਹੇ ਰਿਕਸ਼ਾ ਚਾਲਕਾਂ ਦੀ ਯੂਨੀਅਨ ਹੈ, ਜੋ ਵੀ ਯੂਨੀਅਨਸ ਨੇ, ਕਿਸਾਨਾਂ ਦੀਆਂ ਯੂਨੀਅਨਾਂ, ਸਭ ਨੂੰ ਸਾਡੀ ਅਪੀਲ ਹੈ ਹੱਥ ਜੋੜ ਕੇ ਕਿ ਭਾਈ ਹੁਣ ਇਹ ਲੜਾਈ ਹੈ ਜਿਹੜੀ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਇਕੱਠੇ ਹੋ ਕੇ ਲੜਨੀ ਪੈਣੀ ਤੇ ਏਕਤਾ ਦੀ ਲੋੜ ਹੈ।